ਸਤਿ ਸ਼੍ਰੀ ਅਕਾਲ ਜੀ। ਮੇਰੇ YouTube web ਮੰਚ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ Hardeep Kaur ਹਾਜ਼ਰ ਹਾਂ ਲੈ ਕੇ ਖਬਰ ਸਰਵੇਖਣ। ਪ੍ਰੋਗਰਾਮ ਖਬਰ ਸਰਵੇਖਣ ਦੇ ਵਿੱਚ ਹਰ ਰੋਜ਼ ਇਸ ਮੰਚ ਤੋਂ ਗੱਲਬਾਤ ਕੀਤੀ ਜਾਂਦੀ ਹੈ ਪਿਛਲੇ ਚੌਵੀ ਘੰਟਿਆਂ ਦੇ ਦੌਰਾਨ ਕੀ ਕੁਝ ਵਾਪਰਿਆ, ਤੇ ਅੱਜ ਵੀ ਗੱਲਬਾਤ ਚੱਲੇਗੀ। ਖਾਸ ਤੌਰ ਤੇ ਦੋ ਖਬਰਾਂ ਲਈਆਂ ਜਾਣਗੀਆਂ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਗੱਲਬਾਤ ਕਰਾਂਗੀ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਤੇ ਨਾਲ ਦੀ ਨਾਲ ਗੱਲਬਾਤ ਕਰਾਂਗੀ ਜਲੰਧਰ ਪੱਛਮੀ ਹਲਕੇ ਦੀ ਜਿਮਨੀ ਚੋਣ ਦੇ ਬਾਰੇ। ਸੋ ਪ੍ਰੋਗਰਾਮ ਦਾ ਆਗਾਜ਼ ਕਰ ਲੈਂਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ। ਕੋਰ ਕਮੇਟੀ ਦੇ ਵਿੱਚ ਕੀ ਕੁਝ ਹੋਇਆ, ਉਸ ਤੋਂ ਪਹਿਲਾਂ ਦੀ ਗੱਲਬਾਤ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਸਿਆਸੀ ਸਕੱਤਰ ਚਰਨਜੀਤ ਸਿੰਘ ਬਰਾੜ ਇੱਕ ਖੁੱਲੀ ਚਿੱਠੀ ਲਿਖਦੇ ਨੇ, ਜਿਸ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਪ੍ਰਧਾਨ ਸਾਹਿਬ, ਬੇਸ਼ੱਕ ਤੁਸੀਂ ਪ੍ਰਧਾਨਗੀ ਦੇ ਅਹੁਦੇ ਦੇ ਉੱਤੇ ਬਣੇ ਰਹੋ, ਪਰ ਇੱਕ ਪੰਜ ਪ੍ਰਧਾਨੀ ਕਮੇਟੀ ਬਣਾ ਲਈ ਜਾਵੇ ਜਿਸ ਦੇ ਵਿੱਚ ਪੰਜ ਮੈਂਬਰ ਲੈ ਰਹੇ ਜਾਣ, ਜਿਹੜੇ ਕਿ ਸਮੇਂ-ਸਮੇਂ ਤੇ ਸਰਵੇਖਣ ਕਰਦੇ ਰਹਿਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਤੁਸੀਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਲੈ ਲਓ, ਹਰਸਿਮਰਤ ਕੌਰ ਬਾਦਲ ਨੂੰ ਲੈ ਲਓ, ਬੇਸ਼ੱਕ ਮੈਨੂੰ ਵੀ ਲੈ ਲਓ, ਮੈਨੂੰ ਵੋਟ ਪਾਉਣ ਦਾ ਭਾਵੇਂ ਅਧਿਕਾਰ ਨਾ ਦਿਓ ਪਰ ਨਾਲ ਵਿੱਚ ਰੱਖ ਲਓ। ਹੁਣ ਜੇਕਰ ਗੱਲ ਕਰੀਏ ਤਾਂ ਉਸ ਤੋਂ ਬਾਅਦ ਜਦੋਂ ਕੋਰ ਕਮੇਟੀ ਦੀ ਮੀਟਿੰਗ ਹੋ ਗਈ ਤਾਂ ਮੀਟਿੰਗ ਤੋਂ ਬਾਅਦ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ, ਹਾਲਾਂਕਿ ਜਿਹੜੀ ਅੰਦਰ ਦੀ ਚਰਚਾ ਹੋਈ ਹੈ ਉਹ ਕੁਝ ਹੋਰ ਹੈ ਤੇ ਜਿਹੜਾ ਮੀਟਿੰਗ ਤੋਂ ਬਾਅਦ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਚੀਜ਼ਾਂ ਅੱਗੇ ਆ ਗਈਆਂ। ਬਹੁਤ ਸਾਰੇ ਆਗੂਆਂ ਨੇ ਇਸ ਬਾਬਤ ਗੱਲ ਵੀ ਕੀਤੀ ਆ, ਕਿਸੇ ਨੇ ਹਲਕੇ ਪੱਧਰ ਤੇ ਖੁੱਲੇ ਰੂਪ ਦੇ ਵਿੱਚ ਕੀਤੀ ਆ ਤੇ ਕਿਸੇ ਨੇ ਦੱਬੀ ਆਵਾਜ਼ ਦੇ ਵਿੱਚ ਵੀ ਕੀਤੀ ਆ। ਹਲਕੇ ਪੱਧਰ ਤੇ ਖੁੱਲੇ ਰੂਪ ਦੇ ਵਿੱਚ ਕਿਹਨੇ ਕੀਤੀ ਆ? ਜੀ ਹਾਂ, ਗੱਲਬਾਤ ਕਰ ਰਹੀ ਹਾਂ ਚਰਨਜੀਤ ਸਿੰਘ ਬਰਾੜ ਹੁਣਾਂ ਦੀ, ਜਿਨ੍ਹਾਂ ਨੇ ਇਹ ਲੈਟਰ ਲਿਖੀ ਸੀ। ਚਰਚਾ ਇਹ ਚੱਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਚਰਨਜੀਤ ਸਿੰਘ ਬਰਾੜ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਜੇਕਰ ਵਾਕਈ ਇਹ ਚੀਜ਼ ਸੱਚ ਹੈ, ਹਾਲਾਂਕਿ ਇਹ ਚਰਚਾ ਦੀ ਗੱਲ ਕਰ ਰਹੀ ਹਾਂ, ਸੂਤਰਾਂ ਤੋਂ ਜੋ ਜਾਣਕਾਰੀ ਪ੍ਰਾਪਤ ਹੋਈ ਹੈ ਉਸ ਦੇ ਬਾਬਤ ਤੁਹਾਡੇ ਅੱਗੇ ਗੱਲਬਾਤ ਰੱਖੀ ਹੈ। ਇਸ ਨੂੰ ਲੈ ਕੇ ਚਰਨਜੀਤ ਸਿੰਘ ਬਰਾੜ ਹੁਣਾਂ ਦੇ ਨਾਲ ਗੱਲਬਾਤ ਕੀਤੀ ਆ, ਕੀ ਕੁਝ ਉਹਨਾਂ ਨੇ ਪਾਰਟੀ ਦੇ ਬਾਬਤ ਕਿਹਾ ਹੈ, ਕੀ ਕੁਝ ਪ੍ਰਧਾਨ ਦੇ ਬਾਬਤ ਕਿਹਾ ਹੈ, ਆਓ ਤੁਸੀਂ ਸੁਣ ਲਓ ਤੇ ਉਸ ਤੋਂ ਬਾਅਦ ਵਿਚਾਰ ਚਰਚਾ ਨੂੰ ਅੱਗੇ ਵਧਾਉਂਦੇ ਆ।
ਬਰਾੜ ਸਾਹਿਬ, ਇਹ ਜਿਹੜਾ ਲਗਾਤਾਰ ਪਾਰਟੀ ਦੇ ਵਿੱਚ ਆਪਣਾ ਚੱਲ ਰਿਹਾ, ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਵੀ ਤੁਹਾਡੇ ਵੱਲੋਂ ਕਾਫੀ ਕੁਝ ਕਿਹਾ ਜਾ ਰਿਹਾ ਹੈਗਾ,
ਹਾਂਜੀ ਹਾਂਜੀ।
ਕਿੰਨਾ ਕੁ ਤੌਖਲਾ ਹੈ ਜੀ ਮਨ ਦੇ ਵਿੱਚ ਪਾਰਟੀ ਨੂੰ ਲੈ ਕੇ, ਪ੍ਰਧਾਨ ਸੁਖਬੀਰ ਬਾਦਲ ਨੂੰ ਲੈ ਕੇ?
ਦੇਖੋ, ਮੈਂ ਪਾਰਟੀ ਪ੍ਰਧਾਨ ਸਾਹਿਬ ਨੂੰ ਤਾਂ ਸਗੋਂ ਦੀ ਇਹ ਕਿਹਾ ਸੀ ਕਿ ਤੁਸੀਂ ਪ੍ਰਧਾਨਗੀ ਆਪਦੇ ਕੋਲੇ ਰੱਖੋ, ਪਰ ਕੁਛ ਨਾ ਕੁਛ ਤਬਦੀਲੀਆਂ ਲੋਕਾਂ ਦੀ ਇੱਛਾ ਦੇ ਮੁਤਾਬਕ ਸਾਨੂੰ ਲਿਆਉਣੀਆਂ ਚਾਹੀਦੀਆਂ ਔਰ ਜਿਹੜੀ ਦੂਜੀ ਗੱਲ ਸਾਡੇ ਤੇ ਅਕਾਲ ਤਖਤ ਸਾਹਿਬ ਦੇ ਵਾਲੀ ਚੱਲ ਰਹੀ ਹੈ, ਮਾਫੀ ਵਾਲੀ, ਕਿ ਸਾਨੂੰ ਵਿਧੀ ਵਿਧਾਨ ਰਾਹੀਂ ਮੰਗਣੀ ਚਾਹੀਦੀ ਹੈ।
ਜੀ।
ਇਹ ਦੋ ਗੱਲਾਂ ਹੀ ਮੈਂ ਕੀਤੀਆਂ ਸੀ, ਮੈਂ ਉਹਦੇ ਤੇ ਅੱਜ ਵੀ ਜਿਹੜਾ ਸੀਗਾ ਉਹ ਖੜਦਾ ਆ। ਔਰ ਦੂਜੀ ਮੈਂ ਬੇਨਤੀ ਕਰਾਂ ਕਿ ਮੈਨੂੰ ਤਾਂ ਅੱਜ ਹੈਰਾਨੀ ਹੈ, ਕਿਉਂਕਿ ਮੈਂ ਚਾਰ ਦਿਨ ਮੀਡੀਆ 'ਤੇ ਮੈਂ ਚੁੱਪ ਰਿਹਾ, ਉਹਦਾ ਕਾਰਨ ਸੀ ਕਿ ਮੈਨੂੰ ਤੇ ਸੀ ਮੈਂ ਸੁਝਾਅ ਦਿੱਤੇ ਆ ਪਾਰਟੀ ਨੂੰ ਤੇ ਕੋਈ ਉਹਦੇ ਤੇ ਅੱਗੇ ਗੱਲ ਵਧੇਗੀ। ਪਰ ਪਤਾ ਲੱਗਿਆ ਕਿ ਕੋਰ ਕਮੇਟੀ ਦੇ ਵਿੱਚ ਭੇਸ਼ਿੰਦਰ ਸਿੰਘ ਗਰੇਵਾਲ ਜਿਹੜੇ ਬਾਹਰ ਵੀ ਥਾਣੇਦਾਰਾਂ ਨੂੰ ਬੋਲ ਕੇ ਗਏ ਸੀਗੇ ਮੀਡੀਆ ਨੂੰ ਜਾਂਦੇ ਹੋਏ, ਪਤਾ ਨਹੀਂ ਤਾਂ ਬਾਕੀ ਕੋਰ ਕਮੇਟੀ ਦੇ ਮੈਂਬਰਾਂ ਨੂੰ ਸੁਣਾਉਣਾ ਚਾਹੁੰਦੇ ਸੀ ਕਿ ਕੋਈ ਅਸਤੀਫਾ ਨਹੀਂ ਮੰਗ ਸਕਦਾ। ਹਾਲਾਂਕਿ ਅਸਤੀਫਾ ਮੰਗਣ ਵਾਲੀ ਤਾਂ ਗੱਲ ਕੋਈ ਚੱਲੀ ਨਹੀਂ ਹਲੇ ਤੱਕ, ਨਾ ਕਿਸੇ ਨੇ ਕਹੀ।
ਜੀ
ਤਾਂ ਉਹ ਉਹਨਾਂ ਨੇ ਜਾ ਕੇ ਕਿਹਾ ਵੀ ਚਰਨਜੀਤ ਬਰਾੜ ਨੂੰ ਪਾਰਟੀ ਚੋਂ ਕੱਢੋ। ਤੇ ਪ੍ਰਧਾਨ ਸਾਹਿਬ ਨਾਲ ਪਤਾ ਨਹੀਂ ਗਿਣੀ ਮਿੱਥੀ ਸੀ ਜਾਂ ਗੱਲ ਹੋਈ ਸੀ ਜਾਂ ਨਹੀਂ ਹੋਈ ਸੀ, ਪਰ ਉਹ ਪ੍ਰਧਾਨ ਸਾਹਿਬ ਨੇ ਚੀਮਾ ਸਾਹਿਬ ਨੂੰ ਕਹਿਤਾ ਵੀ ਕੱਢ ਦਿਓ ਪਾਰਟੀ ਚੋਂ।
ਜੀ
ਫਿਰ ਕੁਝ ਕੋਰ ਕਮੇਟੀ ਦੇ ਮੈਂਬਰ ਬੋਲੇ ਵੀ ਆਏ ਆਪਾਂ ਕਿਹਨੂੰ ਕਿਹਨੂੰ ਕੱਢੀ ਜਾਵਾਂਗੇ, ਦੂਰੋਂ ਦੂਰੋਂ ਤਾਂ ਲੋਕਾਂ ਦੇ ਤੁਸੀਂ ਸੁਝਾਅ ਮੰਗਦੇ ਹੋ, ਜਿਹੜਾ ਅਠਾਰਾਂ ਘੰਟੇ ਪਾਰਟੀ ਦੀ ਹੱਡ ਜਾਲੀ ਜਾਂਦਾ ਹੈ, ਘਰੋਂ ਰੋਟੀ ਵਾਲਾ ਡੱਬਾ ਲੈ ਕੇ ਆਉਂਦਾ, ਇੱਕ ਰੁਪਈਏ ਦਾ ਕਦੇ ਤੇਲ ਨਹੀਂ ਪਵਾਇਆ, ਸਾਰੀ ਉਮਰ 'ਚ ਕਦੇ ਤਨਖਾਹ ਨਹੀਂ ਲਈ, ਕੋਈ ਕਿਤੇ ਕੋਈ ਖਰਚਾ ਨਹੀਂ ਲਿਆ ਪਾਰਟੀ ਤੋਂ, ਤਾਂ ਫਿਰ ਵੀ ਕੰਮ ਕਰੀ ਜਾਂਦਾ।
ਜੀ ਜੀ
ਇੱਕੋ ਇੱਕ ਬਿਨਾਂ ਤਨਖਾਹ ਤੋਂ ਕੰਮ ਕਰਨ ਵਾਲਾ ਮੈਂ ਦਫ਼ਤਰ 'ਚ ਬੰਦਾ ਹਾਂ, ਤੇ ਜੇ ਐਂ ਤੁਸੀਂ ਕੱਢ ਦੇਣਾ ਤੇ ਫਿਰ ਕਿਵੇਂ ਕੰਮ ਚੱਲੇਗਾ ਜੀ? ਉਹ ਜਦੋਂ ਥੋੜਾ ਵਿਰੋਧ ਹੋਇਆ ਤੇ ਫਿਰ ਕਮੇਟੀ ਬਣਾਤੀ। ਹੁਣ ਕਮੇਟੀ 'ਚ ਵੀ ਉਹੀ ਗਰੇਵਾਲ ਸਾਹਿਬ ਆ ਜਿਹੜੇ ਬਾਹਰ ਜਿਵੇਂ ਬੋਲ ਰਹੇ ਸੀ, ਤਾਂ ਉਹ ਮੈਨੂੰ ਲੱਗਿਆ ਵੀ ਇਹ ਇਹ ਮਨ ਬਣਾਈ ਬੈਠੇ ਵੀ ਇਹਦਾ ਮਤਲਬ ਪਾਰਟੀ ਚੋਂ ਕੱਢੋ। ਪਰ ਐ ਪਾਰਟੀ ਹੁਣ ਕਿਸੇ ਇੱਕ ਬੰਦੇ ਦੀ ਜਗੀਰ ਥੋੜਾ ਨਾ ਹੈਗੀ ਜੀ, ਕਿਵੇਂ ਪਾਰਟੀ ਚੋਂ ਕੋਈ ਕੱਢ ਸਕਦਾ? ਮੈਂ ਪਾਰਟੀ 'ਚ ਸੁਧਾਰਾਂ ਦੀ ਗੱਲ ਕੀਤੀ ਹੈ, ਨਾ ਮੈਂ ਪਾਰਟੀ ਪ੍ਰਧਾਨ ਨੂੰ ਪ੍ਰਧਾਨਗੀ ਛੱਡਣ ਦੀ ਗੱਲ ਕੀਤੀ ਹੈ, ਨਾ ਮੈਂ ਕਿਸੇ ਕੋਈ ਹੋਰ ਪਾਰਟੀ ਦੇ ਕੋਈ ਸੰਵਿਧਾਨ ਦੇ ਖਿਲਾਫ ਬੋਲਿਆ।
ਜੀ
ਮੈਂ ਤੇ ਇਹ ਕਿਹਾ ਵੀ ਸੁਧਾਰ ਕਿਵੇਂ ਕਰ ਸਕਦੇ ਆ। ਚੌਦਾਂ 'ਚ ਅਸੀਂ ਹਾਰੇ, ਸਤਾਰਾਂ 'ਚ ਅਸੀਂ ਹਾਰੇ, ਉੱਨੀ 'ਚ ਅਸੀਂ ਹਾਰੇ, ਬਾਈ 'ਚ ਅਸੀਂ ਹਾਰੇ, ਬਾਈ ਇਲੈਕਸ਼ਨ ਅਸੀਂ ਹਾਰੇ, ਚੌਵੀ 'ਚ ਅਸੀਂ ਹਾਰ ਗਏ। ਹੁਣ ਇਸ ਤੋਂ ਬਾਅਦ ਕੀ ਰਹਿ ਗਿਆ? ਜ਼ਮਾਨਤ ਤਾਂ ਸਾਡੀ ਜ਼ਬਤ ਹੋ ਗਈ। ਸਾਡੀ ਸਭ ਤੋਂ ਵਧੀਆ ਪੰਜ ਮੁੱਦੇ ਮੰਗਾਂ ਰੱਖਣੀਆਂ ਹੁਣ ਅਕਾਲੀ ਦਲ ਦੀਆਂ ਕੀ ਹੈ ਕਿ ਪਾਣੀਆਂ ਦਾ ਮੁੱਦਾ ਹੱਲ ਕਰੋ, ਚੰਡੀਗੜ੍ਹ ਪੰਜਾਬ ਨੂੰ ਦਿਓ, ਫਲਾਂ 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 ਜਿਹੜੇ ਵੀ ਹੈ। ਤੇ ਸਾਡੀ ਬਦਕਿਸਮਤੀ ਇਹ ਹੈ, ਸਾਡੀ ਹਾਲਤ ਇਹ ਬਣ ਗਈ ਕਿ ਚੰਡੀਗੜ੍ਹ 'ਚ ਅਸੀਂ ਉਮੀਦਵਾਰ ਵੀ ਨਹੀਂ ਦੇ ਸਕੇ। ਤੇ ਹਲੇ ਤੱਕ ਅਸੀਂ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ।
ਜੀ
ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਬੈਠੇ ਹਰ ਵਰਕਰ ਨੂੰ, ਹਰ ਲੀਡਰ ਨੂੰ, ਹਰ ਕੋਰ ਕਮੇਟੀ ਦੇ ਮੈਂਬਰ ਨੂੰ, ਹਰ ਵਰਕਿੰਗ ਕਮੇਟੀ ਮੈਂਬਰ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਸੁਧਾਰ ਹੋਈ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਚ ਚਰਨਜੀਤ ਬਰਾੜ ਨੂੰ ਕੋਈ ਅਹੁਦਾ ਨਾ ਦਿਓ, ਹਲਕਾ ਵੀ ਲੈ ਲਓ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਘੱਟੋ ਘੱਟ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਤਾਂ ਬਚਾ ਲਓ ਯਾਰ। ਨਹੀਂ ਤਾਂ ਇਹ ਹਾਲ ਹੋ ਜਾਣਾ, ਕਿਸੇ ਨੇ ਟਿਕਟ ਨਹੀਂ ਲੈਣੀ, ਕਿਸੇ ਨੇ ਸਾਡੇ ਨਾਲ ਨਹੀਂ ਖੜਨਾ। ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਸਰਦਾਰ ਸਿੰਘ ਦੇ ਖਿਲਾਫ।
ਅਜਿਹਾ ਹਾਲ ਤਾਂ ਅਜਿਹਾ ਹਾਲ ਤਾਂ ਬਰਾੜ ਸਾਹਿਬ ਤੁਹਾਡਾ ਚੱਲ ਹੀ ਰਿਹਾ ਜੀ। ਦੇਖੋ, ਤੁਸੀਂ ਗੁਰਦੀਪ ਸਿੰਘ ਭੈਣੀ ਨੂੰ ਜਾ ਕੇ ਮਿਲੇ ਜੀ, ਤੁਹਾਨੂੰ ਇਸ ਬਾਬਤ ਪਤਾ ਜੀ? ਮੇਜਰ ਸਿੰਘ ਭੈਣੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਸੁਖਬੀਰ ਬਾਦਲ ਨੇ।
ਇਹ ਕੌਣ ਨੇ ਜੀ? ਇਹ ਤਾਂ ਮੈਨੂੰ ਨਹੀਂ ਪਤਾ ਕਿ ਕੌਣ ਮੇਜਰ ਸਿੰਘ ਭੈਣੀ ਹੈ ਜਾਂ ਕੌਣ ਹੈਗੇ। ਮੈਂ ਮੈਂ ਜਿਹੜੀ ਆਪਦੀ ਗੱਲ,
ਇਹ ਮੇਜਰ ਸਿੰਘ ਤੁਹਾਡੇ ਹੈਗੇ ਆ ਜੀ, ਮਨਪ੍ਰੀਤ ਇਆਲੀ ਹੈਗੇ ਨੇ ਵਿਧਾਇਕ, ਉਹਨਾਂ ਦੇ ਹਲਕੇ ਤੋਂ ਉਧਰੋਂ ਆਉਂਦੇ ਨੇ।
ਤੇ ਉਹਨਾਂ ਨੂੰ ਜਾ ਕੇ ਮਿਲੇ ਨੇ, ਤੇ ਤੁਸੀਂ ਕਿਉਂਕਿ ਮਨਪ੍ਰੀਤ ਇਆਲੀ ਨੇ ਵੀ ਕਹਿ ਦਿੱਤਾ ਨਾ ਕਿ ਮੈਂ ਹੁਣ ਹਲਕਾ ਨਹੀਂ ਸੰਭਾਲ ਸਕਦਾ।
ਚਲੋ ਨਹੀਂ, ਉਹ ਉਹ ਹੋਰ ਕਾਰਨ ਨੇ, ਮੈਂ ਅੱਜ ਉਸ ਪਾਸੇ ਨਹੀਂ ਜਾਂਦਾ। ਮੇਰੀ ਬੇਨਤੀ ਸੁਣੋ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤੇ ਸਰਬਜੀਤ ਸਿੰਘ ਦੇ ਖਿਲਾਫ ਮੈਂ ਕਿਹਾ ਕੈਂਡੀਡੇਟ ਨਾ ਦਿਓ। ਅਸੀਂ ਬਾਦਲ ਸਾਹਿਬ ਤੋਂ ਵੀ ਵੱਡੇ ਹੋ ਗਏ।
ਜੀ
ਬਾਦਲ ਸਾਹਿਬ ਨੇ ਜਦੋਂ ਇਲੈਕਸ਼ਨ ਲੜ ਲੜੇ ਸੀ, ਇਹਨਾਂ ਦੇ ਮਾਤਾ ਜੀ ਬਿਮਲ ਕੌਰ ਖਾਲਸਾ ਤੇ ਇਹਨਾਂ ਦੇ ਦਾਦਾ ਜੀ, ਤੇ ਬਾਦਲ ਸਾਹਿਬ ਨੇ ਖਿਲਾਫ ਉਮੀਦਵਾਰ ਹੀ ਨਹੀਂ ਦਿੱਤੇ ਸੀ, ਤੇ ਅਸੀਂ ਇਹਨਾਂ ਦੇ ਖਿਲਾਫ ਉਮੀਦਵਾਰ ਤਾਂ ਦਿੱਤੇ ਹੀ ਦਿੱਤੇ, ਅਸੀਂ ਬੋਲੇ ਵੀ ਬਹੁਤ ਬੁਰੀ ਤਰ੍ਹਾਂ।
ਜੀ।
ਇਸ ਕਰਕੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਪਾਰਟੀ 'ਚ ਸੁਧਾਰ ਚਾਹੁੰਦੇ ਹਾਂ। ਚਰਨਜੀਤ ਬਰਾੜ ਨੂੰ ਬਾਹਰ ਕਰ ਦਿਓ, ਕੋਈ ਇਤਰਾਜ਼ ਨਹੀਂ। ਚਰਨਜੀਤ ਬਰਾੜ ਕੋਈ ਸਿਆਸਤ ਦਾ ਲਾਲਚੀ ਬੰਦਾ ਨਹੀਂ ਹੈ, ਨਾ ਕੋਈ ਉਹਦੇ 'ਚ ਸਿਆਸਤ 'ਚ ਕੋਈ ਕਮਾਉਣਾ ਜਾਂ ਲੈਣਾ ਚਾਹੁੰਦਾ, ਪਰ ਘੱਟੋ ਘੱਟ ਪਾਰਟੀ ਤਾਂ ਉਹਨਾਂ ਹੱਥਾਂ 'ਚ ਦੇ ਦਿਓ ਯਾਰ ਜਿਹੜੇ ਲੋਕ ਚਾਹੁੰਦੇ ਆ ਕਿ ਫਲਾਣੇ ਬੰਦੇ ਨਵੇਂ ਕੋਈ ਮੁੰਡੇ ਮੂਹਰੇ ਲਾ ਕੇ ਕੰਮ ਚਲਾ ਲਓ।
ਜਦੋਂ ਹਾਲਾਤ ਬਰਾੜ ਸਾਹਿਬ ਇੰਨੇ ਮਾੜੇ ਹੋ ਗਏ ਨੇ ਤਾਂ ਉਸ ਦੇ ਬਾਵਜੂਦ ਵੀ ਅੱਜ ਸੁਖਬੀਰ ਬਾਦਲ ਦੇ ਵੱਲੋਂ ਤੁਹਾਡੀ ਗੱਲ ਜਾਂ ਜਿਹੜੇ ਪਾਰਟੀ ਦੇ ਅਸਲ ਸਿਪਾਹੀ ਰਹੇ ਨੇ ਉਹਨਾਂ ਦੀ ਗੱਲ ਮੰਨੀ ਕਿਉਂ ਨਹੀਂ ਜਾ ਰਹੀ? ਆਖਰਕਾਰ ਕਿਹੜੇ ਸਲਾਹਕਾਰ ਨੇ ਜਿਹੜੇ ਸਲਾਹਾਂ ਦੇ ਰਹੇ ਨੇ?
ਮੈਂ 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 ਇਹ ਸਮਝਦਾ ਕਿ ਸਾਡੀ ਮੱਤ ਮਾਰੀ ਹੋਈ ਹੈ, ਰੱਬ ਰੁੱਸਿਆ ਹੋਇਆ ਸਾਡੇ ਨਾਲ। ਜਿੰਨਾ ਚਿਰ ਅਸੀਂ ਰੱਬ ਨੂੰ ਵੀ ਮਨਾਉਂਦੇ ਨਹੀਂ, ਓਨਾ ਚਿਰ ਸਾਡਾ ਮੇਰਾ ਖਿਆਲ ਹੈ ਕਿ ਸਾਨੂੰ ਗੱਲ ਕੋਈ ਚੰਗੀ ਲੱਗਦੀ ਨਹੀਂ, ਚੰਗੀ ਸਲਾਹ ਨਹੀਂ ਲੱਗਦੀ ਤੇ ਚੰਗੇ ਬੰਦੇ ਵੀ ਨਹੀਂ ਸਾਡੇ ਨਾਲ ਤਾਂ ਹੀ ਜੁੜ ਰਹੇ।
ਜੇਕਰ ਤੁਹਾਡੇ ਉੱਤੇ ਕੋਈ ਕਾਰਵਾਈ ਹੁੰਦੀ ਹੈ ਤਾਂ ਅਗਲਾ ਤੁਹਾਡਾ ਸਟੈਂਡ ਕੀ ਹੈ ਜੀ? ਕਿਸ ਪਾਸੇ ਵੱਲ ਨੂੰ ਜਾਣ ਦਾ ਕੀ ਸੋਚ ਰੱਖਿਆ?
ਕੌਣ ਕਾਰਵਾਈ ਕਰ ਸਕਦਾ ਜੀ? ਕੌਣ ਕਾਰਵਾਈ ਕਿਵੇਂ ਕਰ ਲੈਣਗੇ? ਕੋਈ ਕਾਗਜ਼ੀ ਕਾਰਵਾਈ ਨਾਲ ਕਿਤੇ ਕੋਈ ਬੰਦੇ ਦੀ ਸੋਚ ਮਰ ਜਾਂਦੀ ਹੈ। ਮੈਂ ਹਰ ਪਾਰਟੀ ਦੇ ਵਰਕਿੰਗ ਕਮੇਟੀ ਦੇ ਮੈਂਬਰ ਤੇ ਮੀਡੀਆ ਨੂੰ ਨਾਲ ਲਿਜਾ ਕੇ ਪੁੱਛੂੰਗਾ ਵੀ ਆਹ ਮੁੱਦੇ ਦੱਸੋ ਮੈਨੂੰ ਵੀ ਇਹ ਸਹੀ ਹੈ ਕਿ ਨਹੀਂ ਸਹੀ। ਜਿਹੜੀਆਂ ਮੈਂ ਗੱਲਾਂ ਲਿਖੀਆਂ ਮੇਰੀਆਂ ਥੋੜ੍ਹੀ ਹੈ।
ਕਾਰਵਾਈ ਤਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੋਰਾਂ ਤੇ ਵੀ ਹੋ ਗਈ ਹੈ ਨਾ ਜੀ। ਕਾਰਵਾਈ ਤਾਂ ਤੁਸੀਂ ਦੇਖੋ ਹੋਰ ਪਾਸੇ ਵੀ ਚੱਲ ਹੀ ਰਹੀਆਂ ਨੇ, ਜੇਕਰ ਫੇਰ ਤੁਹਾਡੇ ਤੇ ਹੋ ਗਈ।
ਮੈਂ ਉਹਨਾਂ ਸਾਰੇ ਕੋਰ ਕਮੇਟੀ ਦੇ ਮੈਂਬਰਾਂ ਨੂੰ, ਲੀਡਰਾਂ ਨੂੰ ਬੇਨਤੀ ਕਰਦਾ ਵੀ ਵਾਰੀ ਤੁਹਾਡੀ ਵੀ ਆਉਣੀ ਹੈ, ਵਾਰੀ ਨਾਲ ਕਿਸੇ ਦਿਨ ਆ ਜਾਣੀ ਆ ਸਭ ਦੀ।
ਜੀ
ਕਿਰਪਾ ਕਰਕੇ ਉੱਠੋ। ਕੱਲੀ ਕੋਰ ਕਮੇਟੀ 'ਚ ਇਹ ਨਹੀਂ ਵੀ ਆਪਾਂ ਚਾਹ ਪੀ ਕੇ ਸਮੋਸੇ ਖਾ ਕੇ ਤੇ ਗੱਲਾਂ ਕਰਕੇ ਵਾਪਸ ਆ ਜਾਓ। ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੀ ਗੱਲ ਲੋਕ ਕਹਿੰਦੇ ਆ, ਵੋਟਾਂ ਮੰਗਦਿਆਂ ਨੂੰ ਗਲੀਆਂ 'ਚ ਜੋ ਕੁਝ ਲੋਕਾਂ ਨੇ ਕਿਹਾ, ਜਾਂ ਮੈਨੂੰ ਵੀ ਪਰਸਨਲੀ ਸਾਰੇ ਲਗਭਗ ਪਝੱਤਰ ਪਰਸੈਂਟ ਮੈਂਬਰਾਂ ਨੇ ਖੁਦ ਕਿਹਾ ਕਿ ਸਾਨੂੰ ਬਹੁਤ ਵੱਡੇ ਤਬਦੀਲੀਆਂ ਦੀ ਲੋੜ ਹੈ, ਤੇ ਫਿਰ ਯਾਰ ਅਸੀਂ ਅੰਦਰ ਗੱਲ ਕਰਨ ਤੋਂ ਡਰਦੇ ਕਿਉਂ ਹੈ?
ਜੀ।
ਕਿੰਨੀ ਕਿੰਨੀ ਉਮਰ ਰਹੇਗੀ, ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਸਾਡੀ ਉਮਰ ਰਹੇਗੀ, ਉਸ ਤੋਂ ਬਾਅਦ ਤਾਂ ਗੋਡੇ ਖੜ ਜਾਂਦੇ ਆ, ਤੁਰਿਆ ਨਹੀਂ ਜਾਂਦਾ ਕਿਸੇ ਤੋਂ। ਤੇ ਅਸੀਂ ਆਪਦੇ ਤੇ ਇਹ ਧੱਬਾ ਕਿਉਂ ਲਵਾ ਕੇ ਜਾਈਏ ਵੀ ਜਦੋਂ ਆਹ ਬੰਦੇ ਸੀਗੇ ਯਾਰ ਉਦੋਂ ਪਾਰਟੀ ਖਤਮ ਹੋਈ ਹੈ।
ਜੀ ਜੀ। ਜਦੋਂ ਇਹ ਸਾਰਾ ਅੰਦਰੂਨੀ ਪਾਰਟੀ ਦਾ ਹਾਲ ਆ ਬਰਾੜ ਸਾਹਿਬ, ਸਾਰੇ ਪਾਸੇ ਪਤਾ ਹੀ ਹੈ ਕਿ ਪਾਰਟੀ ਦੇ ਵਿੱਚ ਕੀ ਚੱਲ ਰਿਹਾ, ਉਸ ਦੇ ਬਾਵਜੂਦ ਜਿਹੜਾ ਹੈਗਾ ਹੈਗਾ ਹੋਰ ਜਿਹੜੇ ਆਗੂ ਨੇ ਉਹ ਕਿਉਂ ਨਹੀਂ ਦੱਬੀ ਆਵਾਜ਼ ਵਿੱਚ ਕਿਉਂ ਗੱਲ ਕਰਦੇ ਨੇ, ਪੂਰਾ ਖੁੱਲ ਕੇ ਗੱਲ ਕਿਉਂ ਨਹੀਂ ਰੱਖੀ ਜਾ ਰਹੀ?
ਮੈਂ ਉਹੀ ਬੇਨਤੀ ਕਰਾਂ ਜੀ, ਸਾਰਿਆਂ ਨੂੰ ਬੇਨਤੀ ਕਰਾਂ ਕਿ ਇੱਥੇ ਆਪਾਂ ਸਦਾ ਬੈਠੇ ਨਹੀਂ ਰਹਿਣਾ, ਨਾ ਸਾਡੀ ਪਾਰਟੀ ਜਗੀਰ ਹੈ, ਨਾ ਸਾਡੀ ਸਦਾ ਅਸੀਂ ਦੁਨੀਆ ਤੇ ਰਹਿਣਾ। ਇਸ ਕਰਕੇ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਖੜੇ ਹੋ ਕੇ ਗੱਲ ਕਰੋ। ਜਿਹੜੀ ਗੱਲ ਬਾਹਰ ਕਰਦੇ ਆ, ਜਿਹੜੀ ਗੱਲ ਅਖਬਾਰਾਂ 'ਚ ਕਰਦੇ ਆ, ਟੈਲੀਵਿਜ਼ਨਾਂ 'ਚ ਕਰਦੇ ਆ, ਜਿਹੜੀ ਪਰਿਵਾਰ 'ਚ ਬੈਠ ਕੇ ਕਰਦੇ ਆ, ਜਿਹੜੀ ਆਪਦੇ ਬੰਦਿਆਂ 'ਚ ਗੱਲ ਕਰਦੇ ਆ, ਜਦੋਂ ਕੋਈ ਬੰਦੇ ਆ ਕੇ ਗੱਲ ਕਰਦੇ ਆ ਨਾ ਲੀਡਰਾਂ ਕੋਲੇ ਕਿ ਨਹੀਂ ਜੀ ਤੁਹਾਨੂੰ ਤਬਦੀਲੀ ਤਾਂ ਕੋਈ ਨਾ ਕੋਈ ਲਿਆਉਣੀ ਪੈਣੀ ਹੈ, ਤੇ ਹਾਂ 'ਚ ਹਾਂ ਵੀ ਮਿਲਾਉਂਦੇ ਆ, ਤੇ ਜਦੋਂ ਚੰਡੀਗੜ੍ਹ ਆ ਜਾਂਦੇ ਆ ਉਦੋਂ ਅਸੀਂ ਗੱਲ ਨਹੀਂ ਕਰਦੇ ਫਿਰ।
ਸੋ ਤੁਸੀਂ ਆਪ ਸੁਣਿਆ ਕਿ ਚਰਨਜੀਤ ਸਿੰਘ ਬਰਾੜ ਨੇ ਸਿੱਧੇ ਤੌਰ ਤੇ ਗੱਲਬਾਤ ਕੀਤੀ ਹੈ ਕਿ ਪਾਰਟੀ ਪ੍ਰਧਾਨ ਦੇ ਵੱਲੋਂ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ ਸੀ, ਜਿਸ ਦੇ ਘਰ ਚਲਦੇ ਹੋਏ ਉਹਨਾਂ ਨੇ ਇਹ ਪਾਰਟੀ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੂੰ ਲਿਖੀ ਸੀ ਤੇ ਖੁੱਲ੍ਹੇ ਰੂਪ ਦੇ ਵਿੱਚ ਇਸ ਕਰਕੇ ਲਿਖੀ ਸੀ ਕਿ ਸਾਰਿਆਂ ਨੂੰ ਇਹ ਗੱਲ ਪਤਾ ਲੱਗ ਜੇ। ਉਹਨਾਂ ਨੇ ਇੱਕ ਚੈਨਲ ਨੂੰ ਵੀ ਇੰਟਰਵਿਊ ਦਿੱਤੀ ਆ, ਜਿਸ ਦੇ ਵਿੱਚ ਉਹਨਾਂ ਦੇ ਤਿੱਖੇ ਸੁਰ ਸੀ ਕਾਫੀ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਦੇ ਬਾਪ ਦਾ ਨਹੀਂ ਕਿ ਜੋ ਮੇਰੇ ਤੇ ਇਸ ਤਰੀਕੇ ਦੇ ਨਾਲ ਕਾਰਵਾਈ ਹੋ ਜਾਏਗੀ। ਹਾਲਾਂਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਇਲੈਕਸ਼ਨ ਦੇ ਦੌਰਾਨ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਉੱਤੇ ਵੀ ਕਾਰਵਾਈ ਕਰ ਦਿੱਤੀ ਤੇ ਨਾਲ ਦੀ ਨਾਲ ਗੱਲਬਾਤ ਕਰ ਲਈਏ ਜਿਸ ਤਰੀਕੇ ਦੇ ਨਾਲ ਪਾਰਟੀ ਪ੍ਰਧਾਨ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਨੂੰ ਪਾਰਟੀ ਦੇ ਅੰਦਰ ਲੈ ਕੇ ਆਉਂਦੇ ਨੇ, ਸਵਾਗਤ ਕਰਦੇ ਨੇ ਤੇ ਉਸ ਤੋਂ ਬਾਅਦ ਦਾ ਜਿਹੜਾ ਘਟਨਾਕ੍ਰਮ ਰਿਹਾ ਉਹ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਚਰਚਾ ਦਾ ਵਿਸ਼ਾ ਨੇ, ਚਰਚਾ ਮੰਗਦੀਆਂ ਨੇ। ਹਾਲਾਂਕਿ ਜਦੋਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸਿਆਸੀ ਸਕੱਤਰ ਸੁਖਬੀਰ ਬਾਦਲ ਦੇ ਓਐਸਡੀ ਖੁੱਲੇ ਤੌਰ ਤੇ ਇਹ ਸਾਰੀਆਂ ਚੀਜ਼ਾਂ ਕਹਿ ਰਹੇ ਨੇ, ਜਦੋਂ ਪਾਰਟੀ ਦੀ ਦਸ ਲੋਕ ਸਭਾ ਹਲਕਿਆਂ ਦੇ ਵਿੱਚ ਜ਼ਮਾਨਤ ਜ਼ਬਤ ਹੋਈ ਹੈ ਤੇ ਨਾਲ ਦੀ ਨਾਲ ਜਦੋਂ ਪਾਰਟੀ ਦੇ ਕੋਲ ਸਿਰਫ ਤੇ ਸਿਰਫ ਅਸੀਂ ਗੱਲ ਕਰੀਏ ਇੱਕ ਮੈਂਬਰ ਪਾਰਲੀਮੈਂਟ ਆ, ਬੀਬਾ ਹਰਸਿਮਰਤ ਕੌਰ ਬਾਦਲ, ਅਜਿਹੇ ਦੇ ਵਿੱਚ ਪਾਰਟੀ ਦੀ ਹਾਲਤ ਕਿੰਨੀ ਪਤਲੀ ਹੋ ਚੁੱਕੀ ਆ ਇਹਦਾ ਅੰਦਾਜ਼ਾ ਲਾਉਣਾ ਕੋਈ ਬਹੁਤੀ ਔਖੀ ਗੱਲ ਨਹੀਂ ਹੈ। ਤੇ ਨਾਲ ਦੀ ਨਾਲ ਇਸ ਗੱਲ ਤੇ ਵੀ ਵਿਚਾਰ ਚਰਚਾ ਕਰ ਲੈਣੀ ਬੇਹੱਦ ਲਾਜ਼ਮੀ ਹੈ ਕਿ ਪਾਰਟੀ ਪ੍ਰਧਾਨ ਹੁਣ ਕਿਸ ਤਰੀਕੇ ਦੇ ਨਾਲ ਵਿਚਰ ਰਹੇ ਨੇ, ਕਿਉਂਕਿ ਜੇਕਰ ਗੱਲ ਕਰੀਏ ਕਿ ਉਹਨਾਂ ਦੇ ਵੱਲੋਂ ਮਿਹਨਤ ਨਹੀਂ ਕੀਤੀ ਜਾ ਰਹੀ ਤਾਂ ਇਹ ਗੱਲ ਠੀਕ ਨਹੀਂ ਹੋਵੇਗੀ। ਪਾਰਟੀ ਪ੍ਰਧਾਨ ਸੁਖਬੀਰ ਬਾਦਲ ਲਗਾਤਾਰ ਇੱਕ ਇੱਕ ਕਰਕੇ, ਇੱਕ ਇੱਕ ਘੰਟਾ ਕਰਕੇ, ਇੱਕ ਇੱਕ ਪਲ ਕਰਕੇ ਲਗਾਤਾਰ ਪਾਰਟੀ ਨੂੰ ਉੱਪਰ ਉਠਾਉਣ ਦੇ ਲਈ ਮਿਹਨਤ ਕਰ ਰਹੇ ਨੇ, ਪਰ ਬਾਵਜੂਦ ਇਸ ਦੇ ਉਹ ਜਿੰਨਾ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਓਨਾ ਹੀ ਪਿੱਛੇ ਵੱਲ ਨੂੰ ਆ ਜਾਂਦੇ ਨੇ। ਕਾਰਨ ਕੀ ਹੈ? ਘੋਖ ਕਰਨੀ ਤਾਂ ਬਣਦੀ ਹੈ, ਪੜਤਾਲ ਕਰਨੀ ਤਾਂ ਬਣਦੀ ਹੈ। ਤਾਂ ਬਹੁਤ ਸਾਰੇ ਲੋਕਾਂ ਦਾ ਕਹਿਣਾ ਇਹ ਹੈ ਕਿ ਪਾਰਟੀ ਪ੍ਰਧਾਨ ਆਪ ਹੁਦਰੇ ਫੈਸਲੇ ਲੈ ਲੈਂਦੇ ਨੇ ਜਾਂ ਫਿਰ ਉਹਨਾਂ ਦੇ ਨੇੜਲੇ ਜਿਹੜੇ ਬੰਦੇ ਨੇ ਉਹ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਗਾਈਡ ਕਰਦੇ ਨੇ, ਇਸ ਤਰੀਕੇ ਦੇ ਨਾਲ ਅੱਗੇ ਵੱਲ ਨੂੰ ਵਧਾਉਂਦੇ ਨੇ ਕਿ ਉਹ ਸਹੀ ਫੈਸਲੇ ਨਹੀਂ ਲੈ ਪਾਉਂਦੇ। ਜਿਨ੍ਹਾਂ ਦੇ ਵਿੱਚ ਬੀਬੀ ਜਗੀਰ ਕੌਰ ਨੇ ਵੀ ਹਾਲ ਹੀ ਦੇ ਵਿੱਚ ਚਰਚਾ ਕੀਤੀ ਸੀ ਕਿ ਇਲੈਕਸ਼ਨ ਦੇ ਦੌਰਾਨ ਆਦੇਸ਼ ਸਿੰਘ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੋਰਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਕਿੰਨਾ ਕੁ ਠੀਕ ਸੀ, ਕਿੰਨਾ ਕੁ ਜਾਇਜ਼ ਸੀ। ਇਸ ਦੇ ਨਾਲ ਹੀ ਸੁਖਬੀਰ ਬਾਦਲ ਜਿਵੇਂ ਇੱਕ ਵਾਰ ਮਾਫੀ ਮੰਗ ਚੁੱਕੇ ਨੇ, ਦੋ ਵਾਰ ਮਾਫੀ ਮੰਗ ਚੁੱਕੇ ਨੇ, ਪਰ ਉਹ ਵੱਡੇ ਤੌਰ ਤੇ ਲੋਕਾਂ ਦੇ ਵਿੱਚ ਜਾ ਕੇ ਉਹ ਮਾਫੀ ਨਹੀਂ ਮੰਗੀ ਗਈ। ਜੇਕਰ ਉਹ ਵੱਡਾ ਦਿਲ ਕਰਕੇ ਲੋਕਾਂ ਦੇ ਵਿੱਚ ਜਾ ਕੇ ਮਾਫੀ ਮੰਗ ਲੈਂਦੇ ਨੇ, ਜਿਸ ਤਰੀਕੇ ਨਾਲ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਕਿਹਾ ਸੀ ਕਿ ਮੈਂ ਉਹਨਾਂ ਨੂੰ ਗਾਈਡ ਕੀਤਾ ਸੀ ਕਿ ਜਿਹੜੇ ਦੋ ਲੋਕ ਸਭਾ ਹਲਕੇ ਨੇ, ਜਿਨ੍ਹਾਂ ਦੇ ਵਿੱਚ ਇੱਕ ਦੀ ਅਸੀਂ ਗੱਲ ਕਰ ਲਈਏ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਵਾਲਾ, ਜਿਸ ਸਿੰਘ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਦਿੱਤਾ ਗਿਆ ਸੀ ਕਿ ਜੇਕਰ ਪਾਰਟੀ ਪ੍ਰਧਾਨ ਉੱਥੇ ਆਪਣਾ ਉਮੀਦਵਾਰ ਨਾ ਅਨਾਉਂਸ ਕਰਦੇ ਤੇ ਦੂਜੀ ਸੀਟ ਫਰੀਦਕੋਟ ਵਾਲੀ ਜਿੱਥੇ ਸਰਬਜੀਤ ਸਿੰਘ ਖਾਲਸਾ ਹੁਰੀ ਖੜੇ ਸੀ, ਜੇਕਰ ਉੱਥੇ ਵੀ ਆਪਣਾ ਕੈਂਡੀਡੇਟ ਨਾ ਖੜਾਇਆ ਜਾਂਦਾ, ਨਾ ਇਲੈਕਸ਼ਨ ਲੜੀ ਜਾਂਦੀ, ਤਾਂ ਹੋ ਸਕਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਉੱਪਰ ਵਾਲੇ ਪਾਸੇ ਨੂੰ ਆਉਂਦਾ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਜਿੱਥੇ ਲੜਾਈ ਲੜੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਇਹ ਗੱਲ ਕਹਿੰਦਾ ਹੈ ਕਿ ਉਹ ਪੰਥਕ ਹਿੱਤਾਂ ਦੀ ਪੂਰਤੀ ਕਰਦਾ ਹੈ ਤੇ ਪੰਥਕ ਚਿਹਰਿਆਂ ਦੇ ਵਜੋਂ ਉੱਭਰ ਕੇ ਦੋਨੋਂ ਹੀ ਆਗੂ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਹੈ, ਜਿਨ੍ਹਾਂ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਜ਼ਿਕਰ ਹੈ, ਉਹ ਅੱਗੇ ਆਏ ਨੇ। ਜੇਕਰ ਪਾਰਟੀ ਦੇ ਵੱਲੋਂ ਅਜਿਹਾ ਫੈਸਲਾ ਲਿਆ ਜਾਂਦਾ ਤਾਂ ਸ਼ਾਇਦ ਹੋ ਸਕਦਾ ਸੀ ਕਿ ਪਾਰਟੀ ਨੂੰ ਇਸ ਦਾ ਬੈਨੀਫਿਟ ਮਿਲ ਜਾਂਦਾ। ਤੇ ਇਹਦੇ ਬਾਬਤ ਸਾਫ਼ ਤੌਰ ਤੇ ਤੁਸੀਂ ਸੁਣ ਵੀ ਲਈ ਆ ਕਿ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਕਰ ਦਿੱਤੀ ਹੈ। ਹੁਣ ਗੱਲ ਕਰੀਏ ਕਿ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਜਿੱਥੇ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਨੇ, ਉੱਥੇ ਹੀ ਯਤਨ ਕਰ ਰਹੇ ਨੇ, ਚਿਰਜੋਈ ਕਰ ਰਹੇ ਨੇ ਕਿ ਨਹੀਂ ਉਹਨਾਂ ਨੂੰ ਆਪਣੇ ਨਾਲ ਜੋੜਿਆ ਜਾਵੇ, ਉੱਥੇ ਹੀ ਉਹਨਾਂ ਦੇ ਆਪਣੇ ਹੀ ਬੰਦੇ ਉਹਨਾਂ ਤੋਂ ਦੂਰ ਹੁੰਦੇ ਜਾ ਰਹੇ ਨੇ। ਕਾਰਨ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਜਿਸ ਤਰੀਕੇ ਨਾਲ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਕਿਹਾ ਹੈ ਕਿ ਆਪ ਹੁਦਰੇ ਫੈਸਲੇ ਨੇ। ਦੂਜਾ, ਪਿਛਲੇ ਲੰਬੇ ਸਮੇਂ ਤੋਂ ਚਰਚਾ ਚੱਲਦੀ ਇਹ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ, ਜਿਸ ਦਾ ਇਤਿਹਾਸ ਆ, ਇਸ ਵੇਲੇ ਵੀ ਕੁਰਬਾਨੀ ਮੰਗਦਾ ਏ, ਪਰ ਇਹ ਕੁਰਬਾਨੀ ਕਿਸ ਦੀ ਮੰਗਦਾ ਏ? ਲੋਕਾਂ ਦੇ ਵਿੱਚ ਚਰਚਾ ਹੈ, ਬਹੁਤ ਸਾਰੇ ਪਾਰਟੀ ਦੇ ਆਗੂਆਂ ਦੇ ਵਿੱਚ ਚਰਚਾ ਇਹ ਹੈ ਕਿ ਇਹ ਕੁਰਬਾਨੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਮੰਗਦਾ ਏ ਕਿ ਸੁਖਬੀਰ ਸਿੰਘ ਬਾਦਲ ਇੱਕ ਵਾਰੀ ਪ੍ਰਧਾਨਗੀ ਨੂੰ ਛੱਡ ਦੇਣ, ਜੇਕਰ ਛੱਡ ਦਿੰਦੇ ਨੇ ਤਾਂ ਪਾਰਟੀ ਵੱਡੇ ਪੱਧਰ ਤੇ ਅੱਗੇ ਆ ਸਕਦੀ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੀ ਲਗਾਤਾਰ ਯਤਨਾਂ ਨੂੰ ਅੱਗੇ ਵਧਾਉਂਦੇ ਹੋਏ ਗੁਰਦੀਪ ਸਿੰਘ ਭੈਣੀ ਦੇ ਸੁਪੁੱਤਰ ਮੇਜਰ ਸਿੰਘ ਭੈਣੀ ਹੋਰਾਂ ਦੇ ਨਾਲ ਸੰਪਰਕ ਕੀਤਾ ਹੈ। ਕਿਉਂ ਕੀਤਾ, ਇਹ ਵੀ ਧਿਆਨ ਆਪਣੇ ਵੱਲ ਖਿੱਚਦਾ ਹੈ। ਤਾਂ ਤੁਹਾਨੂੰ ਯਾਦ ਹੋਵੇਗਾ ਕਿ ਮਨਪ੍ਰੀਤ ਸਿੰਘ ਅਯਾਲੀ, ਜਿਹੜੇ ਕਿ ਮੁੱਲਾਂਪੁਰ ਦਾਖਾ ਹਲਕਾ ਦੇ ਵਿਧਾਇਕ ਨੇ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸਿੱਧੇ ਤੌਰ ਤੇ ਇਹ ਗੱਲ ਕਹਿ ਦਿੱਤੀ ਸੀ ਕਿ ਤੁਸੀਂ ਆਪਣੇ ਹਲਕੇ ਦੇ ਲਈ ਜੋ ਵੀ ਚਾਹੋ ਕੋਈ ਪ੍ਰਬੰਧ ਕਰ ਲਓ। ਤਾਂ ਉਸ ਤੋਂ ਬਾਅਦ ਸੁਖਬੀਰ ਬਾਦਲ ਹੋਰਾਂ ਨੇ ਮੇਜਰ ਸਿੰਘ ਭੈਣੀ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਕੌਣ ਆ ਮੇਜਰ ਸਿੰਘ ਭੈਣੀ? ਮੇਜਰ ਸਿੰਘ ਭੈਣੀ ਸੁਪੁੱਤਰ ਨੇ ਗੁਰਦੀਪ ਸਿੰਘ ਭੈਣੀ ਦੇ, ਜਿਹੜੇ ਕਿ ਉੱਨੀ ਸੌ ਪਚਾਸੀ ਚ ਜਦੋਂ ਬਰਨਾਲਾ ਗਵਰਨਮੈਂਟ ਸੀ, ਬਰਨਾਲਾ ਦੀ ਸਰਕਾਰ ਸੀ, ਉਸ ਵੇਲੇ ਵਿਧਾਇਕ ਬਣੇ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬਹੁਤ ਨੇੜੇ ਦਾ ਰਿਸ਼ਤਾ ਰਿਹਾ। ਪਰ ਸਮੇਂ-ਸਮੇਂ ਤੇ ਜਿਹੜਾ ਇਹ ਰਿਸ਼ਤਾ ਸੀ ਕੁਝ ਇੱਕ ਕਾਰਨਾਂ ਦੇ ਕਰਕੇ ਜਿਹੜਾ ਹੈਗਾ ਬਦਲ ਗਿਆ ਤੇ ਗੁਰਦੀਪ ਸਿੰਘ ਭੈਣੀ ਚਲੇ ਗਏ ਕਾਂਗਰਸ ਪਾਰਟੀ ਦੇ ਵਿੱਚ। ਤੇ ਹੁਣ ਜਦੋਂ ਮੇਜਰ ਸਿੰਘ ਭੈਣੀ ਹੋਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਰਾਬਤਾ ਕੀਤਾ ਹੈ, ਤਾਂ ਨਾਲ ਦੀ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੇਜਰ ਸਿੰਘ ਭੈਣੀ ਹੋਰਾਂ ਨੂੰ ਇਹ ਵੀ ਗੱਲ ਕਹਿ ਦਿੱਤੀ ਕਿ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਨਾਲ ਮੇਰੀ ਮੁਲਾਕਾਤ ਹੋ ਗਈ ਆ, ਉਹਨਾਂ ਨੇ ਹੀ ਇਹ ਗੱਲ ਕਹੀ ਆ ਕਿ ਤੁਸੀਂ ਇਸ ਪਰਿਵਾਰ ਨੂੰ ਅੱਗੇ ਲੈ ਆਓ। ਤਾਂ ਮੇਜਰ ਸਿੰਘ ਭੈਣੀ ਹੋਰਾਂ ਨੇ ਜਾ ਕੇ ਮਨਪ੍ਰੀਤ ਸਿੰਘ ਇਆਲੀ, ਜਿਹੜੇ ਕਿ ਵਿਦੇਸ਼ ਘੁੰਮਣ ਗਏ ਸੀ, ਜਦੋਂ ਵਾਪਿਸ ਆਉਂਦੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਸ ਤੋਂ ਬਾਅਦ ਮਨਪ੍ਰੀਤ ਸਿੰਘ ਇਆਲੀ ਹੋਰਾਂ ਨੇ ਕਿਹਾ ਕਿ ਹਾਂ, ਮੈਂ ਤੁਹਾਡੀ ਹਰ ਤਰੀਕੇ ਦੀ ਮਦਦ ਕਰਨ ਦੇ ਲਈ ਤਿਆਰ ਹਾਂ, ਜੇਕਰ ਤੁਸੀਂ ਚਾਹੋ ਤਾਂ ਆ ਕੇ ਹਲਕੇ ਨੂੰ ਸੰਭਾਲ ਸਕਦੇ ਹੋ। ਉਸ ਤੋਂ ਬਾਅਦ ਮੇਜਰ ਸਿੰਘ ਭੈਣੀ ਆਪਣੇ ਪੂਰੇ ਪਰਿਵਾਰ ਦੇ ਨਾਲ ਸਲਾਹ ਮਸ਼ਵਰਾ ਕਰਦੇ ਨੇ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕੋਰੀ ਨਾਂਹ ਕਰ ਦਿੰਦੇ ਨੇ। ਨਮੋਸ਼ੀ ਤਾਂ ਇੱਥੇ ਵੀ ਹੈ ਨਾ ਕਿ ਪਾਰਟੀ ਪ੍ਰਧਾਨ ਹੋਵੇ, ਕਿਸੇ ਪਾਰਟੀ ਦੇ ਪਿਛਲੇ ਮੈਂਬਰ ਦੇ ਕੋਲ ਜਾ ਕੇ ਆਪ ਹੱਥ ਅੱਗੇ ਵਧਾਵੇ, ਲੇਕਿਨ ਪਾਰਟੀ ਦੇ ਉਸ ਬੰਦੇ ਦੇ ਵੱਲੋਂ ਕੋਰਾ ਇਨਕਾਰ ਕਰ ਦਿੱਤਾ ਜਾਵੇ। ਨਾਮੋਸ਼ੀ ਭਰੀ ਹਾਰ ਇੱਥੇ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਹੋਈ ਹੈ। ਤੇ ਦੂਜੀ ਅਸੀਂ ਗੱਲ ਕਰ ਲੈਂਦੇ ਹਾਂ ਅਮਰੀਕ ਸਿੰਘ ਆਲੀਵਾਲ ਹੋਰਾਂ ਦੀ। ਅਮਰੀਕ ਸਿੰਘ ਆਲੀਵਾਲ ਜਿਹੜੇ ਕਿ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ, ਉਹਨਾਂ ਨੇ ਆਪਣੀ ਰਾਜਨੀਤੀ ਦੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਤੋਂ ਕੀਤੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ ਵੀ ਰਹੇ। ਗੱਲ ਕਰਾਂਗੀ ਉੱਨੀ ਸੌ ਅਠਾਨਵੇਂ ਦੇ ਵਿੱਚ ਜਦੋਂ ਕਿ ਉਹ ਯੂਥ ਅਕਾਲੀ ਦਲ ਦੇ ਪ੍ਰਧਾਨ ਸੀ, ਤਾਂ ਪ੍ਰਕਾਸ਼ ਸਿੰਘ ਬਾਦਲ ਵੱਲੋਂ ਉਹਨਾਂ ਨੂੰ ਲਾਂਭੇ ਕਰਕੇ ਆਪਣੇ ਪੁੱਤਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਉਥੇ ਬਣਾਇਆ ਗਿਆ ਯੂਥ ਅਕਾਲੀ ਦਲ ਦੇ ਪ੍ਰਧਾਨ, ਜਿਸ ਤੋਂ ਬਾਅਦ ਅਮਰੀਕ ਸਿੰਘ ਆਲੀਵਾਲ ਹੋਰਾਂ ਦੇ ਮਨ ਦੇ ਵਿੱਚ ਵੱਡਾ ਰੋਸ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਅਮਰੀਕ ਸਿੰਘ ਆਲੀਵਾਲ ਹੋਰਾਂ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਪਹਿਲੀ ਵਾਰ ਅਜਿਹੀ ਇੱਕ ਕੈੜੀ ਕਹਿ ਸਕਦੇ ਆ ਕਿ ਚਿੱਠੀ ਸੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਪੜ੍ਹਨ ਨੂੰ ਮਿਲੀ ਸੀ, ਉਹ ਵੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ, ਉਹ ਵੀ ਜਿਹੜੇ ਪੰਜ ਵਾਰ ਦੇ ਮੁੱਖ ਮੰਤਰੀ ਸੀ, ਉਹਨਾਂ ਨੂੰ ਸੁਣਨ ਨੂੰ ਮਿਲੀ ਸੀ, ਪੜ੍ਹਨ ਨੂੰ ਮਿਲੀ ਸੀ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਬਾਦਲ ਸਾਹਿਬ, ਤੁਸੀਂ ਆਪਣੇ ਪੁੱਤਰ ਮੋਹ ਦੇ ਵਿੱਚ ਇਸ ਤਰੀਕੇ ਦੇ ਨਾਲ ਗਲਤ ਕਰ ਰਹੇ ਹੋ। ਉਹਨਾਂ ਨੇ ਕਿਹਾ, ਅਮਰੀਕ ਸਿੰਘ ਆਲੀਵਾਲ ਹੋਰਾਂ ਨੇ ਕਿਹਾ ਸੀ ਕਿ ਤੁਸੀਂ ਪੁੱਤਰ ਮੋਹ ਦੇ ਵਿੱਚ ਜਿਹੜੇ ਲੋਕਾਂ ਦਾ ਹੱਕ ਬਣਦਾ ਏ ਉਹਨਾਂ ਨੂੰ ਹੱਕ ਨਹੀਂ ਦੇ ਰਹੇ, ਤੁਸੀਂ ਉਹਨਾਂ ਆਗੂਆਂ ਨੂੰ ਅੱਗੇ ਲੈ ਕੇ ਆ ਰਹੇ ਹੋ ਜਿਹੜੇ ਆਗੂ ਹਾਰ ਚੁੱਕੇ ਨੇ, ਜਦੋਂ ਕਿ ਤੁਹਾਡਾ ਫਰਜ਼ ਆਪਣੇ ਸਾਰੇ ਪਾਰਟੀ ਵਰਕਰਾਂ ਨੂੰ ਨਾਲ ਲੈ ਕੇ ਚੱਲਣ ਦਾ ਏ। ਤੇ ਇਸ ਨਾਰਾਜ਼ਗੀ ਤੋਂ ਬਾਅਦ ਅਮਰੀਕ ਸਿੰਘ ਆਲੀਵਾਲ ਅਲੱਗ ਹੋ ਗਏ ਸੀ ਸ਼੍ਰੋਮਣੀ ਅਕਾਲੀ ਦਲ ਤੋਂ। ਤੇ ਹੁਣ ਗੱਲਬਾਤ ਕਰ ਲਈਏ ਕਿ ਅਮਰੀਕ ਸਿੰਘ ਆਲੀਵਾਲ ਹੋਰਾਂ ਨੇ ਇੱਧਰ ਆਉਣਾ ਹੈ ਜਾਂ ਨਹੀਂ ਆਉਣਾ, ਇਹ ਬਾਅਦ ਦੀ ਗੱਲ ਹੈ, ਪਰ ਗੱਲ ਇਹ ਕਲੀਅਰ ਹੈ ਕਿ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਲਗਾਤਾਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਚਿਰਾਜੋਈ ਤਾਂ ਕਰ ਹੀ ਰਹੇ ਹੈ ਨਾ, ਹਿੰਮਤ ਤਾਂ ਕਰ ਹੀ ਰਹੇ ਹੈ ਨਾ।
ਪਰ ਹਿੰਮਤ ਕਰਨ ਦੇ ਨਾਲ ਨਾਲ ਜਿਸ ਤਰੀਕੇ ਦੇ ਚਰਨਜੀਤ ਸਿੰਘ ਬਰਾੜ ਕਹਿੰਦੇ ਨੇ ਕਿ ਆਪ ਹੁਦਰੇ ਫੈਸਲੇ ਲੈ ਰਹੇ ਨੇ, ਉਹ ਪਤਾ ਨਹੀਂ ਕਿਉਂ ਅਜਿਹੇ ਫੈਸਲੇ ਲੈ ਰਹੇ ਨੇ, ਕੀ ਕਹਾ ਸੁਣੀ ਕਿਸੇ ਹੋਰ ਵੱਲੋਂ ਕੀਤੀ ਜਾ ਰਹੀ ਹੈ। ਬੇਸ਼ੱਕ ਪੈਨ ਸੁਖਬੀਰ ਬਾਦਲ ਦਾ ਚੱਲ ਰਿਹਾ ਏ, ਲੇਕਿਨ ਉਸ ਪੈਨ ਦੇ ਕਹਾਣੀ ਲਿਖਣ ਵਾਲਾ ਪਿਛਲਾ ਬੰਦਾ ਕੌਣ ਹੈ? ਕਿਹੜੇ ਉਹ ਬੰਦੇ ਨੇ ਜਿਹੜੇ ਸੁਖਬੀਰ ਬਾਦਲ ਨੂੰ ਇਸ ਤਰੀਕੇ ਦੇ ਨਾਲ ਮਿਸਗਾਈਡ ਕਰ ਰਹੇ ਨੇ? ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈ ਹੈ ਕਿ ਅਜਿਹੇ ਦੌਰ ਦੇ ਵਿੱਚ ਜਿੱਥੇ ਬਾਗੀ ਸੁਰ ਤਿੱਖੇ ਹੋ ਗਏ ਨੇ, ਅਜਿਹੇ ਦੇ ਵਿੱਚ ਚਰਨਜੀਤ ਸਿੰਘ ਬਰਾੜ ਜਿਹੜੇ ਕਿ ਖਾਸਮ ਖਾਸ ਜਾਂਦੇ ਰਹੇ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ, ਕੀ ਉਹ ਹੁਣ ਪਾਰਟੀ ਆਪ ਛੱਡ ਦੇਣਗੇ ਜਾਂ ਪਾਰਟੀ ਦੇ ਵੱਲੋਂ ਉਹਨਾਂ ਦੇ ਉੱਤੇ ਕੋਈ ਕੜੀ ਕਾਰਵਾਈ ਕੀਤੀ ਜਾਵੇਗੀ? ਇਹ ਚਰਚਾ ਦਾ ਵਿਸ਼ਾ ਜ਼ਰੂਰ ਹੈ, ਇਹ ਧਿਆਨ ਜ਼ਰੂਰ ਮੰਗਦਾ ਹੈ। ਤੇ ਨਾਲ ਦੀ ਨਾਲ ਹੁਣ ਗੱਲਬਾਤ ਕਰ ਲੈਂਦੇ ਹਾਂ ਆਮ ਆਦਮੀ ਪਾਰਟੀ ਦੀ, ਗੱਲਬਾਤ ਕਰ ਲੈਂਦੇ ਹਾਂ ਜਲੰਧਰ ਹਲਕੇ ਦੀ ਜਿਮਨੀ ਚੋਣ ਦੇ ਬਾਬਤ। ਜਲੰਧਰ ਹਲਕੇ ਦੇ ਪੱਛਮੀ ਹਲਕੇ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ, ਦਸ ਜੁਲਾਈ ਨੂੰ ਚੋਣ ਹੋਣੀ ਹੈ ਤੇ ਇਹਦੇ ਬਾਬਤ ਜੇਕਰ ਗੱਲ ਕਰੀਏ ਤਾਂ ਤੇਰਾਂ ਤਰੀਕ ਨੂੰ ਰਿਜ਼ਲਟ ਆ ਜਾਣਾ ਹੈ। ਪਰ ਠੀਕ ਉਸ ਤੋਂ ਪਹਿਲਾਂ ਜਿਹੜੀ ਪਾਰਟੀ ਦੇ ਵੱਲੋਂ ਸਭ ਤੋਂ ਪਹਿਲਾਂ ਆਪਣਾ ਕੈਂਡੀਡੇਟ ਅਨਾਉਂਸ ਕੀਤਾ ਗਿਆ ਹੈ, ਉਹ ਪਾਰਟੀ ਉਹ ਹੈ ਜਿਨੇ ਹਾਲ ਹੀ ਦੇ ਵਿੱਚ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋਈ ਸੀ ਉਹਦੇ ਵਿੱਚ ਜਿਹੜਾ ਤੀਜਾ ਸਥਾਨ ਪ੍ਰਾਪਤ ਕੀਤਾ ਸੀ। ਜੀ ਹਾਂ, ਮੇਰੀ ਮੁਰਾਦ ਹੈ ਆਮ ਆਦਮੀ ਪਾਰਟੀ ਤੋਂ। ਆਮ ਆਦਮੀ ਪਾਰਟੀ ਨੇ ਇੱਥੇ ਆਪਣਾ ਕੈਂਡੀਡੇਟ ਮਹਿੰਦਰ ਭਗਤ ਨੂੰ ਅਨਾਉਂਸ ਕੀਤਾ ਤੇ ਮਹਿੰਦਰ ਭਗਤ ਨੂੰ ਅਨਾਉਂਸ ਕੀਤੇ ਜਾਣ ਤੋਂ ਬਾਅਦ ਹੀ ਨਾਲ ਦੀ ਨਾਲ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵੀ ਆਪਣਾ ਕੈਂਡੀਡੇਟ ਅਨਾਉਂਸ ਕਰ ਦਿੱਤਾ ਗਿਆ। ਗੱਲ ਬੜੀ ਇੰਟਰਸਟਿੰਗ ਹੈ ਕਿ ਉਹੀ ਬੰਦਾ ਮੁੜ ਤੋਂ ਮੈਦਾਨ ਦੇ ਵਿੱਚ ਹੈ ਜਿਹੜਾ ਇੱਥੋਂ ਹਲਕਾ ਵਿਧਾਇਕ ਸੀ, ਜਿਹੜਾ ਕਿ ਇੱਥੋਂ ਐਮਐਲਏ ਸੀ। ਮਹਿਜ਼ ਪੱਚੀ ਤੋਂ ਛੱਬੀ ਮਹੀਨਿਆਂ ਦੇ ਵਿੱਚ ਦੁਬਾਰਾ ਐਮਐਲਏ ਬਣਨ ਦੇ ਲਈ sheetal angural ਹੁਣ ਇੱਥੋਂ ਮਿਹਨਤ ਕਰਨਗੇ। ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਜਾਂਦੇ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਖਤਮ ਹੁੰਦੀਆਂ ਨੇ, ਨਾਲ ਹੀ ਕਹਿੰਦੇ ਨੇ ਕਿ ਮੈਨੂੰ ਆਪਣੇ ਹਲਕੇ ਦੇ ਲੋਕਾਂ ਦੀ ਬਹੁਤ ਫਿਕਰ ਹੈ। ਕਹਿੰਦੇ ਕਿ ਮੈਂ ਨਹੀਂ ਚਾਹੁੰਦਾ ਕਿ ਜਿਮਨੀ ਚੋਣ ਦਾ ਭਾਰ ਮੇਰੇ ਹਲਕੇ ਦੇ ਲੋਕਾਂ ਦੇ ਉੱਤੇ ਪਵੇ, ਇਸ ਕਰਕੇ ਮੈਂ ਆਪਣਾ ਅਸਤੀਫਾ, ਜਿਹੜਾ ਕਿ ਲੋਕ ਸਭਾ ਦੀਆਂ ਇਲੈਕਸ਼ਨ ਹੋਣ ਤੋਂ ਪਹਿਲਾਂ ਉਹਨਾਂ ਨੇ ਪਾਇਆ ਸੀ ਕਿ ਮੈਂ ਆਪਣਾ ਅਸਤੀਫਾ ਵਾਪਸ ਲੈਣਾ ਚਾਹੁੰਦਾ ਹੈ, ਪਰ ਇਸ ਤੋਂ ਪਹਿਲਾਂ ਹੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲੈਂਦੇ ਨੇ ਤੇ ਹੁਣ ਇੱਕ ਵਾਰ ਫਿਰ ਤੋਂ sheetal angural ਇਲੈਕਸ਼ਨ ਦੇ ਵਿੱਚ ਨੇ, ਖੜੇ ਹੋਏ ਨੇ, ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ ਨੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ। ਹੈ ਇੰਟਰਸਟਿੰਗ ਗੱਲ ਕਿ ਪੱਚੀ ਛੱਬੀ ਮਹੀਨੇ ਵਿਧਾਇਕ ਬਣੇ ਰਹੇ ਤੇ ਇੱਕ ਵਾਰ ਫਿਰ ਤੋਂ ਚਿਰਾਜੋਈ ਕਰਨੀ ਪੈ ਰਹੀ ਹੈ ਕਿ ਦੁਬਾਰਾ ਵਿਧਾਇਕ ਬਣ ਜਾਣ।
ਦੂਜੇ ਪਾਸੇ ਇੰਟਰਸਟਿੰਗ ਗੱਲ ਇਹ ਵੀ ਹੈ ਕਿ ਮਹਿੰਦਰ ਭਗਤ ਦੋ ਹਜ਼ਾਰ ਬਾਈ ਦੀ ਜਦੋਂ ਇਲੈਕਸ਼ਨ ਹੋਈ ਸੀ ਵਿਧਾਨ ਸਭਾ ਦੀ, ਤਾਂ ਉਸ ਸਮੇਂ ਤੀਜੇ ਨੰਬਰ ਤੇ ਆਏ ਸੀ ਤੇ ਉਸ ਸਮੇਂ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੀ। ਹੁਣ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕੇ ਨੇ ਤੇ ਦੂਜੇ ਪਾਸੇ sheetal angural ਜੋ ਆਮ ਆਦਮੀ ਪਾਰਟੀ ਦੇ ਵਿੱਚ ਸੀ, ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵੱਲ ਜਾ ਚੁੱਕੇ ਨੇ। ਆਮ ਆਦਮੀ ਪਾਰਟੀ ਦਾ ਚਿਹਰਾ ਭਾਰਤੀ ਜਨਤਾ ਪਾਰਟੀ ਵਿੱਚ ਤੇ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਆਮ ਆਦਮੀ ਪਾਰਟੀ ਦੇ ਵਿੱਚ ਹੈ। ਇੰਟਰਸਟਿੰਗ ਮੁਕਾਬਲਾ ਕਿਹੋ ਜਿਹਾ ਹੋਵੇਗਾ? ਹੁਣ ਜੇਕਰ ਮੁਕਾਬਲੇ ਦੀ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਥੇ ਪਿਛਲੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਹਾਲਤ ਕੁਝ ਬਹੁਤ ਹੀ ਵਧੀਆ ਨਹੀਂ ਰਹੀ। ਇਸ ਕਰਕੇ ਹੁਣ ਦੇਖਣਾ ਇਹ ਲਾਜ਼ਮੀ ਹੋਵੇਗਾ ਕਿ ਮੁਕਾਬਲਾ ਦੋ ਕੋਨਾ ਬਣਦਾ ਹੈ, ਤਿੰਨ ਕੋਨਾ ਬਣਦਾ ਹੈ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਮੌਜੂਦਾ ਪਰਿਸਥਿਤੀਆਂ ਦੀ ਤਾਂ ਮੌਜੂਦਾ ਪਰਿਸਥਿਤੀਆਂ ਦੇ ਵਿੱਚ ਜੇਕਰ ਹੁਣ ਦੇ ਹਾਲਾਤਾਂ ਦੀ ਗੱਲ ਕਰੀਏ, ਲੋਕ ਸਭਾ ਚੋਣਾਂ ਦੇ ਦੌਰਾਨ ਚਰਨਜੀਤ ਸਿੰਘ ਚੰਨੀ ਇੱਕ ਵੱਡੀ ਲੀਡ ਪ੍ਰਾਪਤ ਕਰਕੇ ਇੱਥੋਂ ਮੈਂਬਰ ਪਾਰਲੀਮੈਂਟ ਬਣੇ ਨੇ ਤੇ ਦੂਜੇ ਅਜਿਹੇ ਉਮੀਦਵਾਰ ਸੀ ਜਿਨ੍ਹਾਂ ਨੇ ਪੂਰੇ ਪੰਜਾਬ ਭਰ ਦੇ ਵਿੱਚੋਂ ਵੱਡੀ ਲੀਡ ਪ੍ਰਾਪਤ ਕੀਤੀ ਸੀ। ਤੇ ਹੁਣ ਜਦੋਂ ਚਰਨਜੀਤ ਸਿੰਘ ਚੰਨੀ ਦੇ ਅੱਗੇ ਵੀ ਇੱਕ ਵੱਡੀ ਚੁਣੌਤੀ ਹੈ ਕਿ ਜੇਕਰ ਲੋਕ ਸਭਾ ਹਲਕਾ ਜਿੱਤ ਲਿਆ ਤੇ ਫਿਰ ਵਿਧਾਇਕ ਦੇ ਤੌਰ ਤੇ ਉਹਨਾਂ ਦੀ ਪਾਰਟੀ ਦਾ ਬੰਦਾ ਕਿਉਂ ਨਾ ਜਿੱਤੇ। ਉਹਨਾਂ ਦੇ ਲਈ ਇੱਕ ਤਰੀਕੇ ਦੇ ਨਾਲ ਮੁੱਛ ਦਾ ਸਵਾਲ ਬਣ ਚੁੱਕਿਆ ਕਿ ਵਿਧਾਇਕ ਹੁਣ ਉੱਥੇ ਹੁਣ ਕਾਂਗਰਸ ਪਾਰਟੀ ਦਾ ਹੋਵੇ ਤੇ ਦੂਜੇ ਪਾਸੇ ਸੱਤਾਧਾਰੀ ਪਾਰਟੀ ਜਿਨ੍ਹਾਂ ਦੇ ਕੋਲ ਪਹਿਲਾਂ ਤੋਂ ਹੀ ਵੱਡੇ ਰੂਪ ਦੇ ਵਿੱਚ ਵਿਧਾਇਕ ਨੇ, ਲਿਸਟ ਸਭ ਤੋਂ ਉੱਪਰ ਹੈ, ਪਰ ਬਾਵਜੂਦ ਇਸ ਦੇ ਮੁੱਛ ਦਾ ਸਵਾਲ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਵੀ ਹੈ ਨਾ, ਕਿਉਂਕਿ ਹੁਣ ਦੀਆਂ ਜਿਹੜੀਆਂ ਇਲੈਕਸ਼ਨ ਹੋਈਆਂ ਨੇ ਅਜਿਹੇ ਦੇ ਵਿੱਚ ਸਿਰਫ ਤੇ ਸਿਰਫ ਤਿੰਨ ਮੈਂਬਰ ਪਾਰਲੀਮੈਂਟ ਮਿਲੇ ਨੇ ਆਮ ਆਦਮੀ ਪਾਰਟੀ ਨੂੰ। ਇੱਕ ਪਾਰਟੀ ਜਿਹੜੀ ਬਾਨਵੇਂ ਵਿਧਾਇਕ ਲੈ ਕੇ ਵਿਧਾਨ ਸਭਾ ਦੀਆਂ ਇਲੈਕਸ਼ਨ ਜਿੱਤੀ ਸੀ, ਮਹਿਜ਼ ਢਾਈ ਸਾਲਾਂ ਦੇ ਬਾਅਦ ਉਹਨਾਂ ਦਾ ਕਿਸ ਤਰੀਕੇ ਦਾ ਜਿਹੜਾ ਆਧਾਰ ਬਣ ਗਿਆ, ਕਿਵੇਂ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ। ਹੁਣ ਅਜਿਹੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਡੇਰੇ ਲਾ ਲਏ ਨੇ ਜਾ ਕੇ ਜਲੰਧਰ ਦੇ ਵਿੱਚ। ਉਹ ਕਹਿ ਰਹੇ ਨੇ ਕਿ ਜਲੰਧਰ ਤੋਂ ਹੀ ਹੁਣ ਤਿੰਨ ਦਿਨਾਂ ਦੇ ਲਈ ਸਰਕਾਰ ਚਲਾਉਣਗੇ। ਇਕੱਲੇ ਨਹੀਂ ਗਏ, ਨਾਲ ਲੈ ਕੇ ਗਏ ਨੇ ਆਪਣੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਹੋਰਾਂ ਨੂੰ, ਕਿ ਪਰਿਵਾਰ ਵੀ ਉੱਥੇ ਰਹੇਗਾ, ਪਰਿਵਾਰ ਦੀ ਵੀ ਦੇਖ ਰੇਖ ਹੁੰਦੀ ਰਹੇਗੀ ਤੇ ਸਰਕਾਰ ਵੀ ਤਿੰਨ ਦਿਨਾਂ ਦੇ ਲਈ ਉੱਥੇ ਚੱਲੇਗੀ। ਤਾਂ ਕਿ ਇਹ ਸਰਕਾਰ ਸਿਰਫ ਤੇ ਸਿਰਫ ਤੇਰਾਂ ਜੁਲਾਈ ਤੱਕ ਚੱਲੇਗੀ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰ ਇੱਥੋਂ ਚੱਲਦੀ ਰਹੇਗੀ, ਇਹ ਵੀ ਇੱਕ ਚਰਚਾ ਦਾ ਵਿਸ਼ਾ ਹੈ। ਕਿਉਂਕਿ ਜੇਕਰ ਤਾਂ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਨੂੰ ਇਸੇ ਤਰੀਕੇ ਦੇ ਨਾਲ ਆਪਣੇ ਨੇੜੇ ਲਾ ਕੇ ਰੱਖਣਗੇ ਕਿ ਹਰ ਇੱਕ ਬੰਦਾ ਜਿਹੜਾ ਜਲੰਧਰ ਲੋਕ ਸਭਾ ਹਲਕੇ ਦਾ ਬੇਸ਼ੱਕ ਹੋਵੇ ਜਾਂ ਫਿਰ ਪੂਰੇ ਪੰਜਾਬ ਭਰ ਦੇ ਵੱਖ-ਵੱਖ ਹਲਕਿਆਂ ਤੋਂ ਹੋਵੇ, ਉਹਨਾਂ ਨੂੰ ਆਪਣੇ ਨਾਲ ਜੋੜਦੇ ਨੇ। ਉਹਨਾਂ ਨੂੰ ਆਪਣੇ ਨਾਲ ਜੋੜਨ ਤੋਂ ਬਾਅਦ ਸਿੱਧੀ ਕੋਈ ਵੀ ਬੰਦਾ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਕੋਲ ਆਪਣੀ ਗੱਲਬਾਤ ਪਹੁੰਚਾਉਣੀ ਚਾਹੁੰਦਾ ਹੈ ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਜੇਕਰ ਹੁਣ ਬਾਨਵੇਂ ਦਿੱਤੇ ਸੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਿਣਤੀ ਸੌ ਨੂੰ ਵੀ ਪਾਰ ਕਰ ਜਾਵੇ। ਪਰ ਜੇਕਰ ਇਸੇ ਤਰੀਕੇ ਜਿਵੇਂ ਲੋਕ ਸਭਾ ਚੋਣਾਂ ਦੇ ਦੌਰਾਨ ਅਸੀਂ ਦੇਖਿਆ ਕਿ ਪਾਰਟੀ ਦੇ ਉੱਤੋਂ ਪੰਜਾਬ ਦੇ ਲੋਕਾਂ ਦਾ ਮੋਹ ਭੰਗ ਹੋਇਆ। ਜੇਕਰ ਇਹੀ ਚੀਜ਼ ਚੱਲੀ ਤੇ ਪਾਰਟੀ ਨੂੰ ਇੱਕ ਵਾਰ ਫਿਰ ਤੋਂ ਹਾਰ ਦਾ ਜਿਹੜਾ ਹੈਗਾ ਮੂੰਹ ਦੇਖਣਾ ਪੈ ਸਕਦਾ ਹੈ। ਮੈਂ ਗੱਲਬਾਤ ਕਰ ਰਹੀ ਸੀ ਕਿ ਮੁਕਾਬਲਾ ਦੋ ਕੋਨਾ, ਤਿੰਨ ਕੋਨਾ ਜਾਂ ਚਾਰ ਕੋਨਾ ਵੀ ਹੋ ਸਕਦਾ ਹੈ। ਬਸਪਾ ਦਾ ਵੀ ਇੱਥੇ ਜੇਕਰ ਗੱਲ ਕਰੀਏ ਤਾਂ ਚੰਗਾ ਵੋਟ ਬੈਂਕ ਆ। ਭਾਰਤੀ ਜਨਤਾ ਪਾਰਟੀ ਦੀ ਮੈਂ ਗੱਲ ਕੀਤੀ ਆ, ਬੇਸ਼ੱਕ ਇੱਕ ਵੀ ਮੈਂਬਰ ਪਾਰਲੀਮੈਂਟ ਕੋਈ ਨਹੀਂ ਬਣਿਆ, ਪਰ ਬਾਵਜੂਦ ਇਸ ਦੇ ਵੋਟ ਪ੍ਰਤੀਸ਼ਤਤਾ ਕਾਫੀ ਚੰਗੀ ਵਧੀ ਹੈ ਤੇ ਇਸ ਕਰਕੇ ਲੱਗਦਾ ਇਹ ਹੈ ਕਿ ਹੁਣ ਜਿਹੜਾ ਮੁਕਾਬਲਾ ਵੈਸੇ ਦੇਖਣ ਨੂੰ ਗੱਲ ਕਰੀਏ ਤਾਂ ਫਿਲਹਾਲ ਦੀ ਘੜੀ ਦੇ ਵਿੱਚ ਮੌਜੂਦਾ ਪਰਿਸਥਿਤੀਆਂ ਦੇ ਵਿੱਚ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਵਿਚਕਾਰ ਆ, ਪਰ ਜਿਵੇਂ ਹੀ ਬਸਪਾ ਤੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਆਪਣੇ ਇੱਥੋਂ ਕੈਂਡੀਡੇਟ ਉਤਾਰ ਦਿੰਦੇ ਨੇ ਤਾਂ ਉਦੋਂ ਦੇਖਣ ਵਾਲਾ ਗੱਲ ਹੋਵੇਗੀ ਕਿ ਕੌਣ ਇੱਥੋਂ ਜਿਹੜਾ ਹੈਗਾ ਬਾਜ਼ੀ ਮਾਰ ਸਕਦਾ। ਪਰਿਸਥਿਤੀਆਂ, ਕਿਉਂਕਿ ਜੇਕਰ ਗੱਲ ਕਰੀਏ ਤਾਂ ਜੇਕਰ ਅਸੀਂ ਫਰੀਦਕੋਟ ਵਾਲੇ ਪਾਸੇ ਨੂੰ ਚੱਲੀਏ ਤਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਪਰਿਸਥਿਤੀਆਂ ਬਦਲ ਗਈਆਂ ਸੀ। ਇਸੇ ਤਰੀਕੇ ਨਾਲ ਇੱਕ ਹਫ਼ਤੇ ਦੇ ਅੰਦਰ ਹੀ ਪਰਿਸਥਿਤੀਆਂ ਬਦਲ ਸਕਦੀਆਂ ਨੇ। ਪਰ ਫਿਲਹਾਲ ਦੀ ਘੜੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ, ਖਾਸ ਤੌਰ ਤੇ ਜਦੋਂ ਪੰਜਾਬ ਦੀ ਗੱਲ ਕਰ ਰਹੀ ਹਾਂ, ਆਮ ਆਦਮੀ ਪਾਰਟੀ ਦੇ ਸੁਪਰੀਮੋ ਪੰਜਾਬ ਤੋਂ ਮੁੱਖ ਮੰਤਰੀ ਭਗਵੰਤ ਮਾਨ ਹੀ ਨੇ। ਉਹਨਾਂ ਨੇ ਜਿਹੜੇ ਡੇਰੇ ਲਾ ਰਹੇ ਨੇ ਜਲੰਧਰ ਦੇ ਵਿੱਚ, ਤੇ ਹੁਣ ਕਿਸ ਤਰੀਕੇ ਦਾ ਜਿਹੜਾ ਹੈਗਾ ਮੁਕਾਬਲਾ ਹੋਵੇਗਾ, ਕੀ ਇਲੈਕਸ਼ਨ, ਕਿਉਂਕਿ ਪਿਛਲੀ ਇਲੈਕਸ਼ਨ ਜਦੋਂ ਸੀ ਤਾਂ ਉਦੋਂ ਸੁਸ਼ੀਲ ਰਿੰਕੂ ਹੁਰੀ ਜਿੱਤ ਗਏ ਸੀ, ਪਰ ਹੁਣ ਜਦੋਂ ਜਲੰਧਰ ਪੱਛਮੀ ਹਲਕੇ ਦੀ ਇਲੈਕਸ਼ਨ ਆ ਤੇ ਹੁਣ ਜਿਹੜਾ ਕੌਣ ਜਿੱਤਦਾ ਹੈਗਾ, ਸਾਰੀਆਂ ਪਾਰਟੀਆਂ ਦੇ ਵਿੱਚੋਂ ਕੌਣ ਬਾਜੀ ਮਾਰਦਾ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀ ਹੈਗੀ ਨਜ਼ਰ ਬਣੀ ਰਹੇਗੀ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਹਲਕੇ ਦੇ ਵਿੱਚੋਂ ਕੌਣ ਬਾਜੀ ਮਾਰ ਸਕਦਾ ਹੈ? ਕੀ ਮਹਿੰਦਰ ਭਗਤ ਚੰਗੇ ਕੈਂਡੀਡੇਟ ਹੋ ਸਕਦੇ ਨੇ, ਜਾਂ ਫਿਰ sheetal angural, ਜਿਨ੍ਹਾਂ ਨੇ ਪੱਚੀ ਛੱਬੀ ਮਹੀਨਿਆਂ ਦੇ ਵਿੱਚ ਹੀ ਦੂਜੀ ਵਾਰ ਇਲੈਕਸ਼ਨ ਦੇ ਵਿੱਚ ਉਤਰੇ ਨੇ, ਉਹ ਬਾਜੀ ਮਾਰ ਸਕਦੇ ਨੇ, ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਕੈਂਡੀਡੇਟ, ਜਾਂ ਫਿਰ ਅਸੀਂ ਗੱਲ ਕਰੀਏ ਬਸਪਾ ਦਾ ਕੋਈ ਕੈਂਡੀਡੇਟ ਅੱਗੇ ਆ ਸਕਦਾ ਹੈ? ਟਿੱਪਣੀਆਂ ਦੇ ਰੂਪ ਵਿੱਚ ਆਪਣਾ ਸਲਾਹ ਮਸ਼ਵਰਾ ਜ਼ਰੂਰ ਦੇ ਦਿਆ ਕਰੋ ਔਰ ਪ੍ਰੋਗਰਾਮ ਜੇਕਰ ਚੰਗਾ ਲੱਗਦਾ ਹੈ ਤਾਂ ਲਾਈਕ ਸ਼ੇਅਰ ਦਾ ਬਟਨ ਦਬਾ ਦਿਆ ਕਰੋ। ਅੱਜ ਦੇ ਸਮੇਂ ਲਈ ਇੰਨਾ ਹੀ। ਕੱਲ੍ਹ ਇਸੇ ਸਮੇਂ ਇਸੇ ਚੈਨਲ ਤੇ ਮੈਂ ਫਿਰ ਤੋਂ ਹੋਵਾਂਗੀ ਤੁਹਾਡੇ ਮੁਖਾਤਿਬ ਤੇ ਕਰਾਂਗੀ ਤੁਹਾਡੀ ਗੱਲ, ਪੰਜਾਬ ਦੇ ਮੁੱਦਿਆਂ ਦੀ ਗੱਲ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।